ਜਿਹੜੀ ਸੰਸਥਾ ਸਾਡੀ ਦੋ ਹਜ਼ਾਰ ਪੰਜ ਤੋਂ ਸਮਾਜ ਦੀ ਸੇਵਾ ਕਰਦੀ ਆ ਰਹੀ ਆ, ਅੱਜ ਵੀਹ ਸਾਲ ਹੋ ਗਏ ਆ ਸਮਾਜ ਦੀ ਸੇਵਾ ਕਰਦੇ ਆ। ਔਰ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੇ ਕੋਲ ਜੋ ਵੀ ਪਰਿਵਾਰ, ਜਿਸ ਚਾਹੇ ਕੋਈ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਪਰਿਵਾਰ ਜੇ ਆਉਂਦਾ ਵਾ, ਜੇ ਲੜਕੀ ਵਾਲਾ ਪਰਿਵਾਰ ਚਾਹੁੰਦਾ ਹੈ ਕਿ ਮੈਂ ਹਿੰਦੂ ਰੀਤੀ ਰਿਵਾਜਾਂ ਦੇ ਮੁਤਾਬਕ ਆਪਣੀ ਲੜਕੀ ਦੀ ਸ਼ਾਦੀ ਕਰਨੀ ਆ, ਤਾਂ ਅਸੀਂ ਉਹ ਸ਼ਾ- ਸ਼ਾਦੀ ਜਿਹੜੀ ਹਿੰਦੂ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਕਰਾਂਗੇ। ਜੇ ਉਹ ਕਹਿੰਦਾ ਜੀ ਕੋਈ ਕ੍ਰਿਸਚਨ ਪਰਿਵਾਰ ਹੈ ਤੇ ਕਹਿੰਦਾ ਕਿ ਮੈਂ ਚਰਚ ਦੇ ਵਿੱਚ ਲੜਕੀ ਦੀ ਸ਼ਾਦੀ ਕਰਨੀ ਹੈ, ਤੇ ਅਸੀਂ ਉਹਦੀ ਚਰਚ ਦੇ ਵਿੱਚ ਹੀ ਸ਼ਾਦੀ ਕਰਵਾਵਾਂਗੇ। ਤੇ ਜੇ ਕੋਈ ਸਿੱਖੀ ਅ, ਮਰਿਆਦਾ ਦੇ ਅਨੁਸਾਰ ਸ਼ਾਦੀ ਕਰਨਾ ਚਾਹੁੰਦਾ ਤੇ ਉਹ ਗੁਰਦੁਆਰੇ ਸਾਹਿਬ ਦੇ ਵਿੱਚ ਸ਼ਾਦੀ ਜਿਹੜੀ ਉਹ ਕੀਤੀ ਜਾਏਗੀ। ਇਸ ਮੁਤਾਬਕ ਕਿ ਅਸੀਂ ਕਿਸੇ ਦਾ ਧਰਮ ਚੇਂਜ ਨਹੀਂ ਕਰਵਾਉਣਾ, ਸਾਡਾ ਅਹ, ਜੋ ਮਕਸਦ ਹੈਗਾ ਵਾ ਉਹ ਸਮਾਜ ਦੀ ਸੇਵਾ ਕਰਨਾ ਵਾ। ਤੇ ਇਸ ਕਰਕੇ ਸਾਡੀ ਸੰਸਥਾ ਵੱਲੋਂ ਅਗਰ ਜਿੱਥੇ ਵੀ ਕੋਈ ਚਾਹੁੰਦਾ ਵਾ ਕਿ ਮੈਂ ਅਹ, ਗੁਰਦੁਆਰੇ ਵਿੱਚ ਸਾਹਿਬ ਸ਼ਾਦੀ ਕਰਨੀ ਆ, ਮੰਦਿਰ ਦੇ ਵਿੱਚ ਕਰਨੀ ਆ, ਚਾਹੇ ਚਰਚ ਦੇ ਵਿੱਚ ਕਰਨੀ ਆ, ਉਹ ਉਹਦੀ ਫੈਮਿਲੀ ਦੀ ਅਹ, ਮਤਲਬ ਅਹ, ਅਹ, ਕਹਿਣ ਦੇ ਮੁਤਾਬਕ ਅਸੀਂ ਜਿਹੜੀ ਉਹ ਸ਼ਾਦੀ ਜਿਹੜੀ ਉੱਥੇ ਕਰਵਾ ਦਾਂਗੇ।